ਕੀ ਤੁਹਾਡੇ ਫੋਨ ਕਾਲਸ ਨੂੰ ਸੁਣਿਆ ਜਾ ਸਕਦਾ ਹੈ? ਤੁਹਾਡੇ ਵੱਲੋਂ ਭੇਜੇ ਗਏ SMS ਕੀ ਇੰਟਰਸੈਪਟ ਹੋ ਸਕਦੇ ਹੈ? ਇਹ ਉਹ ਵੱਡੇ ਸਵਾਲ ਸੀ ਜਿਹੜੇ ਅਕਸਰ ਤੁਸੀਂ ਇਸ ਪੂਰੀ ਗੱਲਬਾਤ ਦੇ ਵਿੱਚ ਸੋਚਦੇ ਹੋ, ਜਦੋਂ ਵੱਡੀ ਗਿਣਤੀ ਵਿੱਚ ਚਰਚਾਵਾਂ ਹੁੰਦੀਆਂ ਨੇ। ਮੋਗਾ ਪੁਲਿਸ ਨੇ ਇੱਕ ਅਜਿਹਾ ਗੈਂਗ ਫੜਿਆ ਜਿਹੜਾ BTS card ਚੋਰੀ ਕਰਦਾ ਸੀ।
ਰਾਤ ਦੀ ਜਿਹੜੀ ਦਰਮਿਆਨੀ ਰਾਤ ਨੂੰ ਸਾਡੇ ਪੰਜ ਪਿੰਡਾਂ ਦੇ ਵਿੱਚ ਜਿਹੜੀ ਏਅਰਟੈਲ ਦੇ ਟਾਵਰ ਸੀਗੇ, ਉਹਨਾਂ ਦੇ ਉੱਪਰ ਜਿਹੜੀਆਂ ਵਾਰਦਾਤਾਂ ਹੋਈਆਂ, ਉੱਥੋਂ ਚੋਰੀਆਂ ਹੋਈਆਂ। ਸਾਡੇ ਜਿਹੜੇ BTS card ਸੀਗੇ, ਉੱਥੋਂ ਚੋਰੀ ਹੋ ਗਏ। ਉਹ ਛੇ ਦੋਸ਼ੀਆਂ ਨੂੰ ਜਿਹੜਾ ਕਾਬੂ ਕੀਤਾ।
BTS card ਕੀ ਹੁੰਦਾ ਹੈ? BTS card ਤੋਂ ਭਾਵ ਜਿਹੜੇ ਮੋਬਾਈਲ ਟਾਵਰਾਂ ਤੇ ਕਾਰਡ ਲੱਗੇ ਹੁੰਦੇ ਨੇ, ਉਹਨਾਂ ਨੂੰ ਚੋਰੀ ਕਰਕੇ ਇਹ ਅੱਗੇ ਵੇਚਣ ਦਾ ਕੰਮ ਕਰਦੇ ਸੀ। ਮਹਿਜ਼ 2 ਲੱਖ ਰੁਪਏ ਦਾ ਇੱਕ ਕਾਰਡ ਜਿਹੜਾ ਉਹ ਵੇਚਿਆ ਜਾਂਦਾ ਸੀ। ਇਹ ਕਾਰਡ ਸਿਰਫ ਉਹਨਾਂ ਕੰਪਨੀਆਂ ਨੂੰ ਮਿਲ ਸਕਦਾ ਹੈ ਜਿਹੜੀਆਂ ਕੰਪਨੀਆਂ ਮਾਲਕ ਹਨ, ਲੋਕਾਂ ਨੂੰ ਸਰਵਿਸ ਪ੍ਰੋਵਾਈਡ ਕਰਵਾਉਂਦੀਆਂ ਨੇ। ਭਾਵ ਕਿ ਤੁਹਾਡਾ ਸਿਮ ਜਿਹੜੀ ਕੰਪਨੀ ਦਾ ਹੈ, ਇਹ ਉਹ ਕੰਪਨੀ ਹੀ ਖਰੀਦ ਸਕਦੀ ਹੈ BTS card. ਇਸ BTS card ਨੂੰ ਲੈ ਕੇ ਹਾਲਾਂਕਿ ਪੰਜਾਬ ਦੀ ਮੋਗਾ ਪੁਲਿਸ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਬੀਤੇ ਦਿਨੀਂ, ਤੁਹਾਡੇ ਯਾਦ ਹੋਏਗਾ। ਪਰ BTS card ਦੇ ਨੁਕਸਾਨ ਕੀ ਕੀ ਨੇ? ਦੇਖੋ, ਤੁਸੀਂ ਜਿਹੜੀ ਕਾਲ ਕਰਦੇ ਹੋ, ਉਹ ਸਭ ਤੋਂ ਪਹਿਲਾਂ ਟਾਵਰ ਦੇ BTS card ਨਾਲ ਕਨੈਕਟ ਹੁੰਦੀ ਹੈ। ਭਾਵ ਕਿ ਤੁਸੀਂ ਅੱਜ ਕਿਹੜੇ ਮੁਹੱਲੇ ਦੇ ਵਿੱਚੋਂ, ਕਿਹੜੇ ਸ਼ਹਿਰ ਦੇ ਵਿੱਚੋਂ, ਜਿੱਥੇ ਸਟਰੋਂਗ ਸਿਗਨਲ ਹੋਇਆ, ਭਾਵ ਕਿ ਉਹ BTS ਨਾਲ ਡਾਇਰੈਕਟ ਜਿਹੜੀ ਕਾਲ ਪਹਿਲਾਂ ਉਸ ਕਾਰਡ ਤੇ ਜਾਂਦੀ ਹੈ, ਉਸ ਤੋਂ ਬਾਅਦ ਕੰਪਨੀ ਦੇ ਅਗਲੇ ਫੇਸ ਵਿੱਚ ਜਾਂਦੀ ਹੈ। ਯਾਨੀ ਕਿ ਜੇਕਰ BTS card ਕਿਸੇ ਸਮਾਜ ਵਿਰੋਧੀ ਐਂਟੀ ਸੋਸ਼ਲ ਐਲੀਮੈਂਟ ਦੇ ਹੱਥ ਵਿੱਚ ਲੱਗ ਜਾਏ, ਤਾਂ ਤੁਹਾਡੇ ਵੱਲੋਂ ਕੀਤੀਆਂ ਕਾਲਸ, ਤੁਹਾਡੇ ਵੱਲੋਂ ਕੀਤੇ SMS ਤੇ ਤੁਹਾਡੀ ਲਾਈਵ ਲੋਕੇਸ਼ਨ ਵੀ ਟਰੈਕ ਹੋ ਸਕਦੀ ਹੈ। ਇਸ ਕਰਕੇ ਇਹ ਜ਼ਿਆਦਾ ਸੰਜੀਦਗੀ ਵਾਲਾ ਮਾਮਲਾ ਸੀ। ਇਸ ਤੇ ਹੋਰ ਜ਼ਿਆਦਾ ਡੂੰਘਾਈ ਦੇ ਨਾਲ ਜਿਹੜੀ ਹੈ ਉਹ ਪੁੱਛਗਿੱਛ ਹੋਣੀ ਬਣਦੀ ਹੈ। BTS card ਜਿਹੜੇ ਹੁੰਦੇ ਨੇ, ਸਿੱਧੇ ਤੌਰ ਤੇ ਬੇਸ ਟਰਾਂਸੀਵਰ ਜਿਹੜੇ ਸਟੇਸ਼ਨ ਇਹਨਾਂ ਨੂੰ ਅਕਸਰ ਕਿਹਾ ਜਾਂਦਾ ਹੈ, ਜਿਹੜੀਆਂ ਖੂਫੀਆ ਏਜੰਸੀਜ਼ ਕਈ ਦੇਸ਼ਾਂ ਦੇ ਵਿੱਚ ਯੂਜ਼ ਕਰਦੀਆਂ ਨੇ। ਖੂਫੀਆ ਏਜੰਸੀਜ਼ ਜਾਂ ਸਿੱਧੇ ਤੌਰ ਤੇ ਅਸੀਂ ਆਮ ਭਾਸ਼ਾ ਦੇ ਵਿੱਚ ਕਹੀਏ ਕਿ ਐਨਫੋਰਸਮੈਂਟ ਏਜੰਸੀਜ਼ ਇਹਨਾਂ ਨੂੰ ਯੂਜ਼ ਕਰਦੀਆਂ ਨੇ। ਸਿੱਧੇ ਤੌਰ ਤੇ ਇਹ ਕ੍ਰਾਈਟੇਰੀਆ ਹੁੰਦਾ ਹੈ। ਤਾਂ ਸਮਝਾਉਣ ਦੀ ਮੈਂ ਕੋਸ਼ਿਸ਼ ਕੀਤੀ ਕਿ ਕੀ ਕੁਝ ਕੀਤਾ ਜਾ ਸਕਦਾ ਹੁੰਦਾ ਹੈ। ਤਾਂ ਇੱਕ ਹੋਰ ਵੱਡੀ ਚੀਜ਼ ਜਿਹੜੀ ਹੈ, ਉਹ ਇਨਵੈਸਟੀਗੇਸ਼ਨ ਦੇ ਦੌਰਾਨ ਸਾਹਮਣੇ ਆਈ ਕਿ ਇਹ ਲੋਕ BTS card ਟਾਵਰਾਂ ਤੋਂ ਉਤਾਰ ਕੇ ਅੱਗੇ ਤਾਂ ਵੇਚ ਦਿੰਦੇ ਸੀ, ਪਰ ਅੱਗੇ ਉਹਨਾਂ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਸੀ? ਜੇਕਰ BTS card ਨੂੰ ਕਈ ਦੇਸ਼ਾਂ ਦੇ ਵਿੱਚ ਖੂਫੀਆ ਏਜੰਸੀਆਂ ਵਰਤਦੀਆਂ ਨੇ, ਉਹ ਹੈਕਰਸ ਵਰਤਦੇ ਹੈ, ਯਾਨੀ ਕਿ ਤੁਹਾਨੂੰ ਫਿਰ ਕਿਵੇਂ ਪਤਾ ਲੱਗੇਗਾ? ਹੁਣ ਇਹ ਬਹੁਤ ਵੱਡਾ ਸਵਾਲ ਹੈ। ਇਹ ਕੋਈ ਛੋਟੀ ਗੱਲ ਨਹੀਂ ਹੈ ਕਿ ਮੋਗਾ ਜਾਂ ਹੋਰ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਜਿਹੜੇ BTS card recover ਹੋਏ, ਤਾਂ ਸਿਰਫ ਰਿਕਵਰ ਹੋਏ ਨੇ, ਅੱਗੇ ਇਹਨਾਂ ਦਾ ਕੀ ਕਰਦੇ ਹੋਣਗੇ? ਜੇ ਇਕੱਲੇ BTS card ਦੇ ਨਾਲ ਹਰ ਇੱਕ ਜਾਣਕਾਰੀ ਇਕੱਤਰਿਤ ਕਰਕੇ ਉਹਦਾ ਵਿਸ਼ਲੇਸ਼ਣ ਕੀਤਾ ਜਾ ਸਕਦਾ ਹੈ। ਤਾਂ ਸਮਝ ਸਕਦੇ ਹੋ ਕਿ ਕਿੰਨੀ ਭਿਆਨਕ ਚੀਜ਼ ਹੈ, ਕਿੰਨੀ ਖਤਰਨਾਕ ਚੀਜ਼ ਹੈ ਉਹਨਾਂ ਲੋਕਾਂ ਦੇ ਲਈ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ। ਤਾਂ ਹੁਣ ਬਹੁਤ ਘੱਟ ਸਮੇਂ 'ਚ ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ BTS card ਦਾ ਕੰਮ ਕੀ ਹੁੰਦਾ ਹੈ। ਤਾਂ ਜਿਸ ਤਰੀਕੇ ਨਾਲ ਮੈਂ ਦੱਸਿਆ ਕਿ ਜਿਹੜੇ ਜਿਹੜੇ ਇਲਾਕੇ 'ਚ ਤੁਸੀਂ ਜਾਂਦੇ ਹੋ, ਉਹਨਾਂ ਇਲਾਕਿਆਂ ਦੇ ਵਿੱਚ ਜਿੰਨੀ ਤੁਹਾਨੂੰ ਟਾਵਰ ਜਿਹੜੇ DB signal ਨੇ, ਉਹਨਾਂ ਨੂੰ ਇਹ ਡਿਜੀਟਲ ਦੇ ਵਿੱਚ ਕਨਵਰਟ ਕਰਨ ਦਾ ਕੰਮ ਕਰਦਾ ਹੈ। ਖਾਸ ਕਰਕੇ ਕੋਈ ਤੁਸੀਂ ਕਾਲ ਕਰਦੇ ਹੋ, ਕੋਈ SMS ਕਰਦੇ ਹੋ, ਕੋਈ ਤੁਹਾਡੀ ਜਿਹੜੀ ਲਾਈਵ ਲੋਕੇਸ਼ਨ, ਕਿਹੜੇ ਕਿਹੜੇ ਤੁਸੀਂ ਟਾਵਰ ਲੋਕੇਸ਼ਨਸ ਨਾਲ ਕਨੈਕਟ ਹੁੰਦੇ ਹੋ, ਉਹ ਇਨਫੋਰਮੇਸ਼ਨ ਮੁੱਢਲੇ ਤੌਰ ਤੇ BTS card ਦੇ ਨਾਲ ਕਨੈਕਟ ਹੁੰਦੀ ਹੈ। ਬਾਅਦ ਵਿੱਚ ਉਹ ਕਿਸੇ ਹੋਰ ਪਾਸੇ ਕਨੈਕਟ ਕੀਤੀ ਜਾਂਦੀ ਹੈ। ਤੁਸੀਂ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ BTS card ਦੀ ਜੇ ਪੰਜਾਬ ਦੇ ਵਿੱਚ ਚੋਰੀ ਹੋਈ। ਇਹ ਪੰਜ ਤੋਂ ਸੱਤ ਪਿੰਡਾਂ ਦੀ ਇੰਪੋਰਟੈਂਟ ਨਿਊਜ਼ ਸੀ, ਪਰ ਇਹ ਇੱਕ ਛੋਟੀ ਖਬਰ ਨਹੀਂ ਹੈ ਕਿ ਕਰਦੇ ਕੀ ਸੀ ਇਹ, ਕਿਉਂਕਿ ਕਈ ਦੇਸ਼ਾਂ ਦੇ ਵਿੱਚ ਖੂਫੀਆ ਤੰਤਰ ਲੋਕਾਂ ਦੀਆਂ ਕਾਲਸ ਇੰਟਰਸੈਪਟ ਕਰਨ ਦੇ ਲਈ, ਸੁਣਨ ਦੇ ਲਈ, SMS read ਕਰਨ ਦੇ ਲਈ ਅਜਿਹੇ ਉਪਕਰਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਖਾਸ ਕਰਕੇ ਜੇ ਚੀਜ਼ ਤੁਹਾਡੇ ਹੱਥ ਲੱਗਦੀ ਹੈ, ਗੈਰ ਕਾਨੂੰਨੀ ਹੈ। ਕਿਸੇ ਕੰਪਨੀ ਰਜਿਸਟਰਡ ਦੇ ਹੱਥ ਲੱਗਦੀ ਹੈ, ਤਾਂ ਉਹ ਇਸ ਦਾ ਸਾਰਥਕ ਉਪਯੋਗ ਕਰਦੇ ਹੈ। ਬਹੁਤ ਧੰਨਵਾਦ। ਜਾਣਕਾਰੀ ਕਿਵੇਂ ਲੱਗੀ, ਸੁਝਾਅ ਜ਼ਰੂਰ ਦਿਓ।